ਸਤਿ ਸ੍ਰੀ ਅਕਾਲ ਦੋਸਤੋ। ਮੇਰਾ ਖਿਆਲ ਆ ਤੁਸੀਂ ਸਾਰਾ ਕੁਝ ਕਮੈਂਟਸ ਲਿਖ ਰਹੇ ਹੋ, ਦੇਖ ਵੀ ਰਹੇ ਹੋ। ਇੱਕ ਦੋਸਤ ਜਾ ਰਿਹਾ ਕਿਸੇ ਬੇਈਮਾਨ ਅਫਸਰ ਦੇ ਕੋਲੇ, ਮਾਤੜ ਗਰੀਬ ਵਿਚਾਰਾ ਮਿਹਨਤਕਸ਼, ਜਿਹਦੀ 7-8 ਹਜ਼ਾਰ ਰੁਪਇਆ ਤਨਖਾਹ ਆ। ਤੁਸੀਂ ਦੇਖਿਓ ਇਹ ਕਿਵੇਂ ਲੁੱਟ ਰਹੇ ਆ ਲੋਕਾਂ ਨੂੰ, ਜਿਹੜੇ ਲੱਖਾਂ ਰੁਪਇਆ ਤਨਖਾਹ ਲੈਂਦੇ ਆ। ਲੱਖਾਂ ਰੁਪਇਆ ਤਨਖਾਹ ਲੈ ਕੇ ਵੀ, ਸਰਕਾਰ ਦੀ ਵੱਡੀ ਨੌਕਰੀ ਲੈਣ ਤੋਂ ਬਾਅਦ ਵੀ ਇਹਨਾਂ ਦਾ ਢਿੱਡ ਨਹੀਂ ਭਰਦਾ, ਰੱਜਦੇ ਨਹੀਂ ਹੈਗੇ ਇਹ। ਆ ਤੁਹਾਨੂੰ ਦਿਖਾ ਰਹੇ ਆ ਹੁਣੇ, 2 ਮਿੰਟ ਤੁਸੀਂ ਵੇਟ ਕਰੋ। ਇਹ ਉਹੀ ਸਰਕਾਰ ਹੈਗੀ ਜਿਹੜੀ ਕਹਿੰਦੀ ਸੀ ਵੀ ਸਾਨੂੰ ਸੱਤਾ 'ਚ ਲਿਆਓ, ਅਸੀਂ 0% ਟੋਲਰੈਂਸ ਔਨ ਕਰਪਸ਼ਨ, ਮਤਲਬ ਭ੍ਰਸ਼ਟਾਚਾਰ ਮੁਕਤ ਪੰਜਾਬ ਦਿਆਂਗੇ। ਆ ਦੇਖਿਓ ਹੁਣ ਤੁਸੀਂ ਆ ਕਰਤੂਤ ਦੇਖਿਓ ਇਹਨਾਂ ਦੀ ਜਰਾ।
ਹਾਂ,
ਇੱਕ ਥਾਣੇਦਾਰ ਹੈਗਾ ਜਿਹੜਾ, ਇੱਕ ਨੌਜਵਾਨ ਦੋਸਤ,
ਅੱਗੇ ਮੈਂ ਉਹਨੂੰ ਕਰਾਇਆ 50,000 ਦਬਾਤਾ ਫਿਰ ਦੇ ਗਿਆ। ਹਾਂ, ਬਹੁਤ ਦੇ ਗਿਆ ਉਹ ਤੂੰ ਲੈ ਜਾਈ ਉਹਨਾਂ ਭਾਈ ਪੈਸੇ ਵਾਪਸ।
ਮੋਟਰਸਾਈਕਲ ਚੋਰੀ ਹੋ ਗਿਆ ਇਹਦਾ।
ਉਹ ਸਰ, ਉਹ ਕੱਲ੍ਹ ਵਾਲੇ ਦੋ ਨੀਲੇ ਜਿੱਥੇ ਤੁਸੀਂ ਲਿਖ ਕੇ ਦਿੱਤੇ, ਉਹ ਤੁਹਾਡੇ ਕੋਲ ਹੀ ਆ ਨਾ?
ਮੋਟਰਸਾਈਕਲ ਚੋਰੀ ਹੋ ਗਿਆ 22 ਜਨਵਰੀ ਨੂੰ।
ਮੈਂ ਉੱਦਾਂ ਫੋਟੋ ਨਹੀਂ, ਮੈਂ ਉੱਦਾਂ ਗਿਆ ਫਿਰ, ਮੈਂ ਕਿਹਾ ਇੱਧਰ ਉੱਧਰ ਤਾਂ ਨਹੀਂ ਹੋਏ।
ਉਹ ਯਾਰ ਏਦਾਂ ਕਹਿੰਦਾ
22 ਜਨਵਰੀ ਤੋਂ ਬਾਅਦ।
ਨਾ
ਹਾਂ, ਤੈਨੂੰ ਬੁਲਾ ਲਾ। 4 ਵਜੇ ਆ, 4 ਵਜੇ ਆ ਗਿਆ।
ਚਾਵੇ ਬਣਾ ਲਈ ਤੇ ਦੁਕਾਨ ਤੋਂ ਵੀ ਆ।
ਪਈ ਆ, ਮੈਂ ਰੱਖ ਦੀ ਨੰਬਰ ਲੱਗ ਰੱਖ ਦੀ।
ਹਾਂ, ਇਹ ਤਾਂ ਫਿਰ ਉਹਨਾਂ ਨੂੰ ਬੁਲਾਉਂਦੇ ਆ ਤੇ ਜਦ ਪੈਸੇ ਦੇਈ ਜਾਂਦੇ ਆ ਤੇ ਕਰ ਜਾਣਾ।
ਪਰਿਵਾਰ ਪਰਿਵਾਰ ਨਾਲ ਗੱਡੀ ਪਾ ਕੇ ਨਾ ਮੈਂ ਰੱਖ ਦੀ।
ਹਾਂ,
ਮੈਂ ਪਹਿਲਾਂ ਬੈਂਕ ਗਿਆ, ਫਿਰ ਉਸ ਤੋਂ ਬਾਅਦ ਮਾਸੀ ਦੇ ਘਰ ਗਿਆ, 3500 ਨਹੀਂ।
ਉਹ ਜੀ ਹੋਰ ਬੜਾ ਪੰਗਾ ਪੈ ਗਿਆ।
ਕੀ ਹੋ ਗਿਆ?
ਉਹ ਜਿਹੜਾ ਬੰਦਾ ਘਰ ਕਿੱਥੇ ਪਤਾ ਦਾ ਮੁੰਡੇ ਦਾ
ਪਤਾ ਮੈਨੂੰ ਦੋਨਾਂ ਦੇ ਘਰ ਪਤਾ।
ਇਹ ਮੋਰੇ ਦਾ ਕਿੱਥੇ ਮੈਂ ਉਹ ਜਿਹੜਾ ਕਿੱਥੋਂ
ਹੂੰ ਚੱਕ ਲੈਂਦੇ,
ਜਗੀਰਪੁਰ ਘਰ ਹੈ ਇੱਧਰ, ਮੈਨੂੰ ਪਤਾ ਘਰ ਦਾ।
ਚੱਕ ਲੈਂਦੇ ਜੇ ਘਰ ਦਾ ਪਤਾ ਚੱਕ ਲੈਂਦੇ।
ਕਰਦਾ
ਹਾਂਜੀ, ਮੈਨੂੰ ਉਹੀ ਹੈ, ਮੇਰਾ ਮੋਟਰਸਾਈਕਲ ਵੀ ਮਿਲ ਜਾਵੇ ਨਾ।
ਮੋਟਰਸਾਈਕਲ ਤੇਰਾ ਇੱਥੇ ਹੀ ਮਿਲ ਜਾਣਾ।
ਅੱਛਾ ਜੀ।
ਉਹ ਬੰਦਾ ਚੱਕ ਕੇ ਵੀ ਕਵਰ ਕਰ ਦੇਣਾ, ਹੋਰ 'ਚ ਪਾ ਦੇਣਾ, ਤੂੰ ਆਪਦਾ ਪਾਸੇ ਹੋ ਜਾਣਾ।
ਚਲੋ ਪਾਸੇ
ਠੀਕ ਹੈ ਜੀ।
ਉਹ ਬੰਦਾ, ਹਾਂ, ਉਹ ਬੰਦਾ ਵੀ ਚੱਕਣਾ ਜਿਹੜਾ ਸਾਡੇ ਹੋਰ ਚੋਰੀ ਦੇ ਮੋਟਰਸਾਈਕਲ ਆ, ਉਹ ਚ ਰਫਾ ਦਫਾ ਕਰਨਾ।
ਨਹੀਂ ਤੇ ਜੇ ਰੌਲਾ ਪੈ ਗਿਆ ਨਾ ਤੇਰਾ ਮੁੰਡਾ ਪੈ ਗਿਆ ਵੇ ਤੇ ਤੈਨੂੰ ਮਿਲਣਾ ਨਹੀਂ ਕਿਤੇ।
ਤੇ ਉਹ ਤਾਂ ਚਲੋ ਠੀਕ ਹੈ, ਫਿਰ ਮੈਂ ਮਤਲਬ ਕਿ ਕਦੋਂ ਤੋਂ ਚਲਾ ਸਕਦਾ ਮੋਟਰਸਾਈਕਲ?
ਮੇਰਾ ਤੇਰਾ ਵਾਲਾ ਕੰਮ ਹੈ।
ਆਰਸੀ ਉਰਸੀ ਬਣਨ ਤੋਂ ਬਾਅਦ ਚਲਾ ਸਕਦਾ?
ਉਹ ਅੱਜ ਚਲਾ ਲੈਣਾ ਤੂੰ, ਅੱਜ ਚਲਾਈ ਜਾ ਬਸ।
ਉਹ 2 ਮਹੀਨੇ ਚਲਾਈ ਆ ਨੂੰ ਫਿਰ ਕੀ ਪੈਸੇ ਹੋਇਆ।
ਨਹੀਂ, ਆਰਸੀ ਉਰਸੀ ਵਗੈਰਾ
ਉਹ ਯਾਰ ਸਿੱਧਾ ਪੜਾਈ ਕਰਕੇ ਦੁਬਾਰਾ ਮਿਲ ਜਾਣੀ।
ਉਹ ਯਾਰ ਫੁੱਟਬਾਲ ਤੇ ਉਹ ਮੁਕੱਦਮਾ ਦਰਜ ਫਿਰ ਗੱਡੀ ਨਹੀਂ ਹੈਗੀ। ਉਹ ਦਿਖਾ ਦੇ ਇੱਕ ਵਾਰ ਗੁੰਮ ਹੋ ਗਿਆ ਕਿ ਨਹੀਂ
ਬਸ ਉਹ ਤੈਨੂੰ ਦੱਸ ਦੇਣਾ, ਕੋਈ ਗੱਲ
ਕਿੱਥੋਂ ਮਿਲੂਗੀ, ਕਿੱਥੋਂ ਆਰਸੀ? ਠੀਕ, ਇੱਥੇ ਹੀ ਹੁੰਦਾ।
ਉਹ ਵੀ ਕਰਨਾ ਬਾਹਰ ਇੱਥੇ ਆਣਾ ਬੱਚੇ ਬਾਅਦ ਚ।
ਨਹੀਂ, ਮੈਂ ਕਿਹਾ ਫਿਰ ਕੋਈ ਤੁਸੀਂ
ਉਹ ਕੋਈ ਗੱਲ ਨਹੀਂ, ਨਹੀਂ ਲੈਣੀ, ਅਸੀਂ ਕਿਹੜੇ ਘਰੋਂ ਲੈ ਜਾਣੇ
ਉਹ ਤਾਂ ਪਤਾ ਜੀ, ਹਾਂਜੀ।
ਇੱਥੇ ਹੀ ਦੇ ਦੇਣੇ ਅਫਸਰਾਂ ਨੂੰ, ਇੱਥੇ ਹੀ ਬਣ ਜਾਣੇ ਆ, ਤੂੰ ਕੀ ਕਰਨਾ।
ਤੇ ਸਾਹਮਣੇ। ਹਾਂ,
ਪੰਜ ਹੀ ਹੈ ਜੀ, ਹੋਰ ਇਸ ਤੋਂ ਇਲਾਵਾ ਨਹੀਂ ਮੇਰੇ ਕੋਲ ਹੈਗੇ ਰਿਕੁਐਸਟ ਹੀ ਹੈ ਜੀ। ਤੇ ਹੋਰ ਐ ਨਹੀਂ, ਮੈਂ 3500 ਬੈਂਕ ਚੋਂ ਕਢਾਇਆ, ਮੈਂ ਆਪ ਤੰਗੀ ਹੈ, ਭੱਜਿਆ ਭੱਜਿਆ।
ਠੀਕ। ਠੀਕ।
ਲਾਲਾ ਪੁੱਤ ਹੱਥਾਂ ਨੂੰ ਥੁੱਕ ਚੰਗੀ ਤਰ੍ਹਾਂ, ਹੈਂ, ਜੇਬ 'ਚ ਪਾ ਲੈ ਸਾਹਿਬ ਨੇ।
ਜਦ ਨਵੀਂ
ਹਾਂ ਹਾਂ, ਜਾਓ ਇਹਨੂੰ,
ਨਹੀਂ, ਜਾਓ ਅੰਦਰ, ਪੇਸ਼ੈਂਸ ਨਾਲ ਗੱਲ ਕਰਨੀ ਹੈ,
ਆਹ ਕੰਮ ਕਰਕੇ ਇਹ ਤੈਨੂੰ ਚੱਕੀ
ਪੇਸ਼ੈਂਸ ਨਾਲ ਗੱਲ ਕਰਨੀ ਹੈ।
ਆਰਾਮ ਨਾਲ ਗੱਲ ਕਰਨੀ ਆ।
ਤੇ ਉੱਥੇ ਬੰਦੇ ਨੂੰ ਮਿਲ ਲੈਣਾ, ਜਿਹੜੀ ਉਹਦੀ ਆਰਸੀ ਗੁੰਮ, ਚੁੱਪ ਕਰਕੇ ਆਪਦੀ ਆਪਦੀ ਤੇਰੀ 15 ਦਿਨ ਚ ਨਵੀਂ ਆ ਜਾਣੀ।
ਆਰਾਮ ਨਾਲ, ਜਾਣੀ ਕਿ ਪਿਆਰ ਨਾਲ ਗੱਲ ਕਰਨੀ।
ਅੱਛਾ ਜੀ।
ਆਰਸੀ ਲੈ ਕੇ ਇਹਨੂੰ ਕੋਈ ਫੜਾਈ ਜਾਣਾ।
ਜਿਹੜੇ ਟੈਪ ਕਰਕੇ ਨਾ ਕਚਹਿਰੀ ਉੱਥੋਂ ਵੀ
ਹਾਂਜੀ।
ਉਹ ਮੈਂ ਭੇਜਦਾ ਭੱਟੀ ਕੋ, ਭੱਟੀ ਕੋ ਭੇਜਦਾ ਮੈਂ, ਭੱਟੀ ਦੇ ਕੋਲ ਜਾਣਾ।
ਸਾਨੂੰ ਮਿਲਣੀ ਤੇ 5 ਮਿੰਟਾਂ 'ਚ।
ਹਾਂ, ਤੁਸੀਂ ਦੱਸ ਦਿਓ ਫਿਰ ਮੈਂ ਚੱਲ ਜੂੰਗਾ ਫਿਰ।
ਮੈਂ ਤੈਨੂੰ ਐਡਰੈਸ ਲਿਖਾਉਣਾ, ਉਹਨੂੰ ਜਾ ਕੇ ਤੇਰੀ ਗੱਲ ਕਰਾ ਦੀ।
ਅੱਛਾ ਜੀ।
ਤੈਂ ਉਹਨੇ ਐਪਲੀਕੇਸ਼ਨ ਟਾਈਪ ਕਰ ਦੇਣੀ, ਉਹਨੇ ਨਾਲ ਹੀ ਅਪਲਾਈ ਕਰਕੇ ਤੇਰੇ ਨਾਲ ਲੈ ਕੇ ਜਾਊਗਾ।
ਅੱਛਾ ਜੀ। ਠੀਕ ਹੈ ਜੀ।
ਉੱਥੇ ਤੈਨੂੰ ਆਰਸੀ ਮਿਲ ਜਾਣੀ।
ਠੀਕ ਹੈ ਜੀ।
ਚੁੱਪ ਕਰਕੇ ਮੋਟਰ ਚਲਾਈ ਜਾਣਾ।
ਦੋਸਤੋ, ਦੇਖ ਰਹੇ ਹੋ ਤੁਸੀਂ ਥਾਣੇ ਦੇ ਅੰਦਰ ਬੈਠ ਕੇ ਕੀ ਹਾਲ ਕਰਪਸ਼ਨ ਦਾ, ਸ਼ਰੇਆਮ ਪੈਸੇ ਲੈ ਲੈ ਕੇ ਆਪਣੀਆਂ
ਜਿਹੜਾ ਕੰਮ ਬੰਦ ਕਰ ਰਿਹਾ, ਜਿਹੜਾ ਉਹ ਬੰਦਾ ਚੱਕਣਾ ਤੂੰ ਕਿਤੇ ਹੋਰ ਕੰਮ ਬਾਹਰ ਚਲਾ ਜਾਣਾ।
ਹੁਣ ਕੈਮਰਾ ਕਿੰਨਾ ਆਪਾਂ ਨੂੰ ਇੱਥੇ ਸਾਹਿਬ ਜੀ ਪੁੱਛ ਲਈਏ
ਜੇਬਾਂ 'ਚ ਪਾ ਰਹੇ ਆ। ਇੱਕ ਥਾਣੇਦਾਰ ਆ ਮੁੰਡਾ, ਉਧਰ ਨੂੰ ਕੈਮਰਾ ਘੁਮਾਊਗਾ। ਇਹ ਥਾਣੇਦਾਰ ਤੇ ਨਾਲ ਦੀ ਨਾਲ ਇੱਕ ਪੁਲਿਸ ਦਾ ਹੈੱਡ ਕਾਂਸਟੇਬਲ।
ਬੰਦਾ ਮਿਲਣਾ ਬੁਲਾਵਾਂ ਜੀ ਭਗਵਾਨ 2 ਮਿੰਟ ਬਾਅਦ ਲਾ ਦਾਂਗੇ।
ਇੱਕ ਗਰੀਬ ਬੰਦੇ ਕੋਲੋਂ ਮੋਟਰਸਾਈਕਲ ਚੋਰੀ ਹੋ ਗਿਆ, ਉਹ ਕਿਸਮਤ ਵਾਲਾ ਸੀ, ਮੋਟਰਸਾਈਕਲ ਲੱਭ ਗਿਆ।
ਕਿਉਂਕਿ ਪਤਾ ਕੀ ਗੱਲ ਆ, ਮੈਨੂੰ ਡਿਊਟੀ ਤੇ ਬੁਲਾ ਰਹੇ ਬਹੁਤ ਫੋਨ ਮੇਰੇ।
ਮੋਟਰਸਾਈਕਲ ਲੱਭੇ ਹੋਏ ਦਾ 10,000 ਰੁਪਈਆ ਰਿਸ਼ਵਤ ਮੰਗਦੇ ਸੀ, 5,000 ਰੁਪਈਏ 'ਚ ਰਿਸ਼ਵਤ ਤੈਅ ਹੋਈ ਆ। 5,000 ਰੁਪਈਆ ਇਹਨੂੰ ਫੜਾਇਆ। ਸ਼ਰਮ ਆਉਣੀ ਚਾਹੀਦੀ ਆ। ਮੋਟਰਸਾਈਕਲ ਦੀ ਕੀਮਤ ਕਿੰਨੀ ਆ?
ਦਿਓ ਅੰਦਰ ਆਓ ਜੀ, ਅੰਦਰ ਪੈਸੇ ਦਿਓ।
ਸਪਲੈਂਡਰ 2010 ਮਾਡਲ ਆ, ਮੇਰਾ ਖਿਆਲ ਮੋਟਰਸਾਈਕਲ ਹੀ ਇੰਨੇ ਦਾ ਹੋਊਗਾ
ਲਾਈਵ ਚੱਲ ਰਿਹਾ ਤੁਹਾਡਾ ਸਾਰਾ ਡਰਾਮਾ। 5000 ਰੁਪਇਆ ਕੱਢੋ ਜਿਹੜਾ ਉਹ ਫੜਿਆ। ਆਓ ਬੈਠੋ,
ਪੰਜ ਨਹੀਂ, ਦੋ ਹੀ ਲਿਆ, ਤਿੰਨ ਮੋਟਰਸਾਈਕਲ ਨੂੰ ਤਿੰਨ ਅੰਦਰ ਦੇਣਾ।
10-12 ਹਜ਼ਾਰ ਦਾ।
ਆਓ ਬੈਠੋ।
ਉਹ ਪਰਲੀ ਜੇਬ ਚ ਪਾਏ ਪੈਸੇ।
ਭਾਈ ਜੀ, ਲਾਈਵ ਚੱਲ ਰਿਹਾ, bains ਸਾਹਿਬ, ਲਾਈਵ ਚੱਲ ਰਿਹਾ।
ਫੜ ਲਿਆ, ਲਓ ਜੀ, ਹੁਣ
ਪਰਲੀ ਜੇਬ ਚ ਪਾਏ ਜੀ ਪੈਸੇ।
2000 ਰੁਪਇਆ ਕੱਢੋ, ਕੱਢੋ ਯਾਰ, ਜੋ ਪੈਸੇ।
ਨਾਲ ਗਏ ਆ।
ਪਰਲੀ ਜੇਬ ਚ ਪਾਏ।
ਇੱਕ ਤੇ ਚਾਰ ਨੂੰ ਬੁਲਾਉਣਾ ਮੈਂ।
ਮੰਨੀ ਲਾਈਨ ਦਾ ਥਾਣੇਦਾਰ ਨੂੰ ਵੀ ਫੜੋ ਨਾਲ।
ਨਹੀਂ ਜੀ, ਪਰਲੀ ਜੇਬ ਚ
ਇੱਕ ਮਿੰਟ, ਗੱਲ ਕਰੋ bains ਸਾਹਿਬ ਨਾਲ।
ਚਾਰ ਸਾਲ ਬੁਲਾ ਰਹੇ ਆਪਾਂ।
ਤੁਸੀਂ ਪਹਿਲਾਂ ਪੈਸੇ ਕਿਹੜੇ ਪੈਸੇ 2000 ਰੁਪਏ ਕਿੱਥੇ ਪਾਏ?
ਕਿਹੜੇ ਪੈਸੇ?
ਤੁਸੀਂ ਕੱਢ ਕੇ ਟੇਬਲ ਤੇ ਰੱਖੋ, ਅਸੀਂ ਨੰਬਰ ਦਿੰਦੇ ਹਾਂ ਡਾਕਟਰ ਦਾ।
ਉਹ ਦੱਸਾਂ ਤੇ ਚਲੋ ਚਲੋ ਕੱਢੋ।
ਤੁਸੀਂ ਕੱਢ ਕੇ ਟੇਬਲ ਤੇ ਰੱਖੋ, ਅਸੀਂ ਨੰਬਰ ਦਿੰਦੇ ਹਾਂ ਤੁਹਾਨੂੰ।
ਕਿੰਨੇ ਪੈਸੇ? ਕਿੰਨੇ ਪੈਸੇ?
3000 ਹੋਰ ਦੇ ਦਿੱਤਾ ਵਾਪਸ ਦੇਣਾ।
ਤੁਸੀਂ ਦੋ ਫਿਰ ਬਾਈ ਜੀ,
ਇਹਨੇ ਦੱਸਿਆ ਕਹਿੰਦਾ ਵੀ ਆ ਲਓ, ਤੁਸੀਂ ਮੈਨੂੰ ਪਤਾ ਕੀ ਹੈ।
ਫਿਰ ਕੱਢੋ ਪੈਸੇ ਨਾ ਰੱਖੋ ਤੁਸੀਂ।
ਥਾਣੇਦਾਰ ਨੂੰ
ਨੰਬਰ ਲਓ ਉਹਨਾਂ ਦਾ, ਆ ਲਓ ਨੰਬਰ ਸਾਡੇ ਕੋਲ ਲਓ।
ਥਾਣੇਦਾਰ ਸਾਹਿਬ ਨੂੰ ਬੁਲਾਓ ਜੀ। ਹਾਂਜੀ, ਕਾਹਦੇ ਦਿੱਤੇ?
ਬੁਲਾਓ 4 ਸਾਹਿਬ ਨੇ 3000 ਲਿਆ।
ਬੁਲਾਓ। ਕਾਹਦੇ ਦਿੱਤੇ ਆ ਇਹ?
ਇਹਨੂੰ ਇਹ ਮੁੰਡੇ ਨੂੰ ਫੜਾਏ।
ਕਾਹਦੇ ਫੜੇ?
ਤੂੰ ਉਹ ਪਤਾ ਤੁਹਾਨੂੰ ਕਿਹਨੇ ਦਿੱਤੇ, ਸਾਰਾ ਪਤਾ ਹੈ।
ਕਾਹਦੇ ਫੜੇ?
ਉਹਦਾ ਮੋਟਰਸਾਈਕਲ ਚੋਰੀ ਹੋਇਆ ਸੀਗਾ,
ਹਾਂ,
ਹੈ?
ਮੋਟਰਸਾਈਕਲ ਚੋਰੀ ਹੋਇਆ ਸੀਗਾ, ਰੱਬ ਤੁਸੀਂ ਦਰਜ ਕੀਤੀ ਹੋਈ ਹੈ, ਠੀਕ ਹੈ ਜੀ।
ਹਾਂਜੀ,
ਡੇਢ ਮਹੀਨੇ ਬਾਅਦ ਉਹਨੇ ਖੁਦ ਮੋਟਰਸਾਈਕਲ ਲੱਭਿਆ ਆਪਣਾ।
ਨਹੀਂ, ਉਹ ਕਹਿੰਦਾ ਪਿਆ ਸੀ,
ਇੱਕ ਮਿੰਟ ਦੀ ਗੱਲ ਸੁਣੋ
ਇਹ ਕਾਹਦੇ ਦੇ ਰਿਹਾ ਸੀ ਮੈਨੂੰ?
ਇਹ ਕਹਿੰਦਾ ਪਿਆ, ਉਹ ਇਹ ਕਹਿੰਦਾ ਸੀ ਕਚਹਿਰੀ ਜਾਣਾ, ਮੈਂ ਕਚਹਿਰੀ ਜਾਣਾ ਕੋਈ।
ਫੜ ਇੱਕ ਮਿੰਟ, ਪਹਿਲਾਂ ਸੁਣੋ ਮੇਰੀ ਗੱਲ। ਤੁਸੀਂ ਵੀ ਮੁਲਾਜ਼ਮ ਹੋ, ਪੈਸਾ ਦਾ ਮਾਹੌਲ ਵੀ ਇਹ ਬੰਦੇ ਨੇ ਮੈਨੂੰ ਫੜਾਇਆ, ਕਾਹਦੇ ਫੜਾਇਆ, ਮੈਂ ਉਹੀ ਪਤਾ ਕਰ।
ਸਾਰੇ, ਤੁਸੀਂ ਪੈਸੇ ਕਾਹਦੇ ਫੜਾਏ? ਅਸੀਂ ਦੱਸ ਰਹੇ ਕਾਹਦੇ ਫੜਾਏ।
ਇਹਨੂੰ ਕਿ ਪੈਸੇ ਵੀ ਕੱਢਦੇ, ਜੇਬ 'ਚ ਪਾਏ ਨੇ ਪੈਸੇ।
ਦੱਸੋ, ਆਹ ਲੈ ਲਓ,
ਤੁਸੀਂ ਬਾਈ ਜੀ, ਤੁਹਾਡੀ ਪਹਿਲੀ ਤੁਹਾਡਾ ਪਹਿਲਾ ਵੀ ਲਾਈਵ ਹੈ।
ਵੀ ਪੈਸੇ ਦੇ ਦੇ ਭਾਈ, ਤੂੰ ਗਰੀਬ ਆਦਮੀ ਆ, ਹੁਣ ਅਸੀਂ ਮੁਕਾ ਦਿੰਦੇ ਆ ਕੰਮ ਤੇਰਾ।
10,000 ਰੁਪਏ ਬਾਅਦ ਸੌਦਾ ਕੀਤਾ, ਉਹ ਵੀ ਰਿਕਾਰਡ ਹੈ, ਉਹ ਵੀ ਰਿਕਾਰਡ ਹੈ।
ਪੈਸੇ ਦਿਓ ਜੀ।
ਤੁਸੀਂ ਪੈਸੇ 2000 ਰੁਪਏ ਵਾਪਸ ਕਰੋ,
ਮੈਂ ਆਹ ਫੜੋ, ਆਹ ਫੜੋ,
ਤੁਸੀਂ ਪੈਸੇ ਤਾਂ ਦੇ ਦਿਓ।
ਵਾਪਸ ਕਰਾ ਦਿਓ 2000 ਰੁਪਏ।
ਲੈ ਫੜਾ।
ਆਹ ਲਓ ਜੀ, ਆਹ ਹੈਗਾ ਜੀ 2000 ਰੁਪਏ ਆਹ ਸਾਰੇ ਸਾਡੇ ਕੋਲ ਹੈ।
ਹਾਂਜੀ,
ਨੰਬਰਾਂ ਦੀ ਲਿਸਟ ਹੈ ਸਾਡੇ ਕੋਲੇ।
ਆ ਲਿਆਓ, ਮੈਂ ਦੇਖੂੰਗਾ।
ਆ ਬੋਲੋ ਜੀ ਨੰਬਰ।
ਲਓ, ਬੈਠੋ ਜਨਾਬ।
ਬੋਲੋ ਦੇਖ।
ਦੱਸੋ ਕਾਹਦੇ ਪਿੱਛੇ
ਆ ਦੋਸਤੋ, ਦੇਖ ਰਹੇ ਹੋ ਹਾਲ ਦੇਖੋ ਇਹਨਾਂ ਦਾ, ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਭ੍ਰਸ਼ਟਾਚਾਰ ਮੁਕਤ ਕਰਨਾ,
9 ਆ ਲਓ ਜੀ, 9 MT
12 90 78,
ਸ਼ਰੇਆਮ ਗਰੀਬ ਬੰਦਿਆਂ ਨੂੰ ਲੁੱਟਦੇ।
129078
ਠੀਕ ਹੈ ਜੀ।
ਕਿਸੇ ਦਾ
ਇੱਕ ਨੋਟ ਹੈ ਜੀ।
54 54 42 41,
ਪੁਲਿਸ ਕੰਮ ਨਹੀਂ ਕਰਦੀ। ਪੁਲਿਸ ਚਿੱਟੇ ਵਾਲਿਆਂ ਕੋਲੋਂ ਮਹੀਨਾ ਹਫਤਾ ਵਸੂਲੀ ਕਰਦੀ ਆ, ਲੋਕਾਂ ਨੂੰ ਲੁੱਟਦੀ ਆ।
54 42 41 ਇਹ ਨੋਟ ਹੈ ਜੀ।
33 75 39,
ਸੜਕਾਂ ਤੇ ਖੜ ਕੇ ਕੋਈ ਟ੍ਰੈਫਿਕ ਚਾਲੂ
33 75 39 ਇਹ ਨੋਟ ਹੈ ਜੀ।
ਥਾਣੇਦਾਰ ਨੂੰ
ਕਰਾਉਣ ਦਾ ਮਕਸਦ ਨਹੀਂ, ਸਿਰਫ ਲੋਕਾਂ ਦੀ ਜੇਬ ਚੋਂ ਪੈਸੇ ਕੱਢਣ ਦਾ ਮਤਲਬ ਆ।
ਤੇ ਬਾਕੀ ਇਹਨੇ 3000 ਰੁਪਇਆ ਜਿਹੜਾ ਹੈਗਾ ਉਹ ਐਸਐਚਓ ਨੂੰ ਅੰਦਰ ਇੰਚਾਰਜ ਸਾਹਿਬ ਨੂੰ ਦੇਣ ਵਾਸਤੇ ਵੱਖਰਾ ਦਿੱਤਾ ਵੀ ਉਹ ਤੁਸੀਂ ਅੰਦਰ ਜਾ ਕੇ।
ਤਰਾਈ ਤਰਾਈ ਹੋਈ ਪਈ ਆ ਚੌਂਕੀ, ਥਾਣਾ, ਕੋਈ ਸਰਕਾਰੀ ਦਫ਼ਤਰ, ਪਟਵਾਰਖਾਨਾ, ਤਹਿਸੀਲ, ਬਿਜਲੀ ਬੋਰਡ ਦੇ
ਇਹ 2000 ਰੁਪਇਆ ਇਹਨਾਂ ਨੇ ਲਿਆ, ਮੁੰਸ਼ੀ ਸਾਹਿਬ ਨੇ।
ਨਹੀਂ, ਜਿਹੜਾ ਫੜਾਇਆ
ਦਫ਼ਤਰ।
ਤੁਸੀਂ
ਉਹ
ਸ਼ਰਮ ਆਉਣੀ ਚਾਹੀਦੀ ਐਸੀ ਸਰਕਾਰ ਨੂੰ।
ਤੁਹਾਡੀ ਜੇਬ ਤੋਂ ਲਏ ਆ?
ਜੇ ਤੇ ਉਹਨੇ ਦਿੱਤੇ ਵੀ ਆਹ ਲੱਭ ਲਓ, ਉਹ ਕਹਿੰਦਾ ਮੈਂ ਜਮ੍ਹਾਂ ਕਰਾਉਣਾ ਕੋਰਟ ਦੇ ਵਿੱਚ, ਮੈਂ ਜਾ ਕੇ ਉਹ ਇਹਨੂੰ
ਕਾਹਦੇ ਲਏ ਆ ਤੁਸੀਂ ਉਹ ਤੋਂ ਪੈਸੇ? ਕਾਹਦੀ ਕੋਰਟ ਜਮ੍ਹਾਂ ਕਰਾਉਣੇ ਆ?
ਕੋਰਟ 'ਚ ਕਾਹਦੇ
ਪਤਾ
ਕੋਰਟ ਕਿਹੜੀ ਰਸੀਦ ਕਰਾਉਣੀ ਤੁਸੀਂ
ਜਮਾ ਕਰਾਣਾ?
ਕੇਸ ਇਹਦਾ ਹੀ,
ਕੋਰਟ?
ਕੋਰਟ 'ਚ ਗੱਲ ਗਈ ਸੀ।
ਦੱਸੋ ਕਾਹਦੀ ਰਸੀਦ?
ਕੇਸ ਇਹਨਾਂ ਦਾ ਵੀਰ ਜੀ, ਮੇਰਾ ਕੇਸ ਨਹੀਂ ਹੈਗਾ।
ਤੁਸੀਂ ਰਪਟ ਮਾਰੀ ਹੋਈ ਹੈ, ਤੁਸੀਂ
ਲਿਆਓ ਮੇਰੀ ਗੱਲ ਕਰਾਓ।
ਕੋਰਟ ਦਾ ਕੰਮ
ਕੇਸ ਇਹਨਾਂ ਦਾ, ਮੇਰਾ ਨਹੀਂ ਗਾ।
ਰਪਟ ਮਾਰੀ ਹੋਈ ਹੈ। ਤੁਸੀਂ ਮੋਟਰਸਾਈਕਲ ਚੋਰੀ ਹੋਇਆ ਉਹਦਾ, ਉਹ ਮੋਟਰਸਾਈਕਲ ਆਪ ਲੱਭ ਕੇ ਲੈ ਕੇ ਆਇਆ, ਉਹ ਆਪ ਲੱਭ ਕੇ ਲੈ ਕੇ ਆਇਆ।
ਜੋ ਕੇਸ ਇਹਨਾਂ ਦਾ ਹੈ,
ਆਮ ਲੱਭ ਗਿਆ।
ਹਾਂਜੀ,
ਤੁਸੀਂ 2000 ਰੁਪਏ ਕਿਹੜੀ ਚੀਜ਼ ਦਾ ਲੈ ਰਹੇ ਹੋ?
ਇਹ ਕੋਰਟ ਤੇ ਜਾ ਸਬੂਤ ਦੇਣੀ ਨਾ।
ਸਪੂਰਦਾਰੀ ਦੀ ਸਪੂਰਦਾਰੀ ਕੋਰਟ ਤੇ ਜਾਊਗਾ।
ਸਪੋਰਟਦਾਰੀ ਦਾ 2000 ਕਾਹਦਾ? ਸਪੋਰਟਦਾਰੀ ਦਾ ਮੈਂ ਖੁਦ ਵਕੀਲ ਆ ਯਾਰ, ਸਪੋਰਟਦਾਰੀ ਦਾ ਕਾਹਦਾ 2000?
ਸਪੂਰਦਾਰੀ 2000 ਨਾਲ ਹੋਣੀ ਹੈ? ਸਪੂਰਦਾਰੀ ਕੋਰਟ ਤੋਂ ਹੋਣੀ ਹੈ। 2000 ਰੁਪਏ ਕੋਰਟ ਮੰਗਦੀ ਹੈ? ਦੱਸੋ, ਜੇ ਕੋਰਟ ਮੰਗਦੀ 2000 ਰੁਪਏ ਤਾਂ ਦੱਸੋ, ਕੋਰਟ ਮੰਗਦੀ 2000 ਰੁਪਏ?
ਕੋਰਟ ਨੇ ਮੰਗਿਆ 2000। ਸਪੋਰਟਦਾਰੀ ਦੇ ਕਾਹਦੇ ਪੈਸੇ ਲਗਾਏ ਪਹਿਲਾਂ ਮੈਨੂੰ ਦੱਸੋ।
ਤੁਸੀਂ ਕਾਹਦੇ ਪੈਸੇ ਲਏ ਆ? 5000 ਰੁਪਏ ਸੌਦਾ ਕੀਤਾ, ਸਾਡੇ ਕੋਲ ਵੀ ਰਿਕਾਰਡਿੰਗ ਹੈ ਜਿਹੜਾ ਤੁਸੀਂ ਸੌਦਾ ਕੀਤਾ ਕੱਲ ਦਾ।
ਉਹਨਾਂ ਥਾਣੇਦਾਰ ਨਾਲ ਮੇਰੀ ਗੱਲ ਕਰਾ,
ਹਾਂ, ਤੁਸੀਂ 5000 ਦੇ
ਚਾਰ ਸਾਹਿਬ 5000 ਰੁਪਏ ਦੇ ਚ ਸੌਦਾ ਹੋਇਆ, 3000 ਰੁਪਇਆ ਤੁਹਾਡੇ ਨਾਂ ਦਾ, 2000 ਰੁਪਇਆ ਭਾਈ
ਇਹਦਾ ਇੰਚਾਰਜ ਹੈਗਾ ਚੌਂਕੀ ਦਾ।
2000 ਰੁਪਏ ਆ ਦੇਖੋ ਜੀ,
ਸਾਹਿਬ ਨੇ।
ਚੌਂਕੀ ਇੰਚਾਰਜ ਨਾਲ
ਲਾਈਵ ਹੈ।
ਆ ਲਾਈਵ ਚੱਲਦਾ ਪਿਆ
ਗੱਲ ਕਰਾ।
ਆ ਨੋਟ, ਆ ਨੰਬਰ ਨੋਟ
ਜਿਹੜੇ ਇਹਨਾਂ ਨੇ ਪੈਸੇ
bains ਸਾਹਿਬ ਨੇ,
ਕਰੋ,
ਲਿਆ ਕਿੰਨੇ, ਲਿਆ ਕਿੰਨੇ ਆ,
ਸੌਦੇ ਦੀ ਗੱਲ bains
ਗੱਲ ਕਰੋ,
ਕਿੰਨੇ ਲਿਆ ਦੱਸੋ?
ਸਾਹਿਬ ਨੇ
ਨਹੀਂ ਲਿਆ ਕਿੰਨੇ ਦੱਸੋ ਕਿੰਨੇ ਲਿਆ?
ਗੱਲ ਕਰੋ।
bains ਸਾਹਿਬ ਨੇ ਲੈਣਾ
ਮੇਰੀ ਨੂੰ ਫੋਨ ਤੇ ਗੱਲ ਕਰਾ ਥਾਣੇਦਾਰ ਨਾਲ।
ਲਿਆ ਕਿੰਨੇ ਆ?
ਨਹੀਂ ਲਿਆ ਕਿਉਂ ਦਿੰਦੇ ਤੁਸੀਂ?
ਆਪ bains ਸਾਹਿਬ ਨਾਲ।
ਲਿਆ ਤੁਸੀਂ ਆ, ਹੁਣ ਮੁੱਕਰਦੇ ਕਾਹਦੇ ਕਿਉਂ ਯਾਰ?
ਕਿਉਂ ਲਿਆ ਦਿੰਦੇ ਹੋ ਯਾਰ?
ਸਤਿ ਸ਼੍ਰੀ ਅਕਾਲ ਯਾਰ, ਬੜੀ ਮਾੜੀ ਗੱਲ ਹੈ।
ਕਾਹਦੇ ਪੈਸੇ ਲੈ ਰਹੇ ਹੋ?
ਇੱਕ ਬੰਦੇ ਦਾ, ਇੱਕ ਮਿੰਟ ਸੁਣੋ ਮੇਰੀ ਗੱਲ, 2010 ਮਾਡਲ ਮੋਟਰਸਾਈਕਲ ਚੋਰੀ ਹੋਇਆ, ਮੇਰਾ ਖਿਆਲ 8-10 ਹਜ਼ਾਰ ਦਾ ਮੋਟਰਸਾਈਕਲ ਹੋਊਗਾ। ਮੋਟਰਸਾਈਕਲ ਬੰਦਾ ਖੁਸ਼ਕਿਸਮਤ ਆ, ਮੋਟਰਸਾਈਕਲ ਲੱਭ ਗਿਆ, ਤੇ ਤੁਹਾਡਾ ਥਾਣੇਦਾਰ 10,000 ਰੁਪਈਆ ਉਹਦੇ ਕੋਲ
ਕੋਈ ਸੰਗ ਕਰੋ ਯਾਰ ਮਾੜੀ ਮੋਟੀ, ਕੋਈ ਸੰਗ ਕਰੋ ਮਾੜੀ ਮੋਟੀ।
ਪਰਚਾ ਇਹਨਾਂ ਵੱਲੋਂ ਦਰਜ ਆ,
ਕੋਈ ਪਰਚਾ ਦਰਜ ਨਹੀਂ,
ਰਿਸ਼ਵਤ ਮੰਗਦਾ।
ਪੈਸੇ ਤੁਹਾਡੀ ਜੇਬ ਚੋਂ।
ਕੋਈ ਪਰਚਾ ਦਰਜ ਨਹੀਂ।
5000 ਰੁਪਈਏ ਦੇ ਵਿੱਚ ਰਿਸ਼ਵਤ ਤੈਅ ਹੋਈ, ਸਾਡੇ ਕੋਲ ਆਡੀਓ ਰਿਕਾਰਡਿੰਗ ਆ।
ਰਪਟ ਮਾਰੀ ਹੋਈ ਹੈ, ਰਪਟ ਮਾਰੀ ਹੋਈ ਹੈ।
ਜਾਓ, ਕਿੱਥੇ ਪਰਚਾ?
ਇਹਦੀ ਤਨਖਾਹ ਕਿੰਨੀ ਆ ਮੁੰਡੇ ਦੀ?
FIR number ਜਾਓ, FIR number.
ਤਨਖਾਹ ਵਿਚਾਰੇ ਦੀ 7000 ਰੁਪਈਆ।
ਤੁਸੀਂ ਰਪਟ ਮਾਰੀ ਹੋਈ ਆ।
ਸ਼ਰਮ ਕਰੋ ਯਾਰ, ਆਪਾਂ ਨੂੰ ਐਡੀ ਐਡੀਆਂ ਤਨਖਾਹਾਂ ਮਿਲਦੀਆਂ ਨੇ, ਗੁਰੂ ਦੀ ਕਿਰਪਾ, ਹਜਮ ਨਹੀਂ ਆਉਂਦਾ ਕੰਮ।
ਤੁਸੀਂ ਕਾਹਦੇ ਪੈਸੇ ਲਏ 2000? ਤੁਸੀਂ ਪੈਸੇ ਕਾਹਦੇ ਲਏ ਉਹ ਦੱਸੋ ਸਾਨੂੰ, ਹੋਰ ਕਿਸੇ ਦਾ ਪਤਾ ਹੀ ਨਹੀਂ ਹੈ।
ਨਹੀਂ ਪਰ ਪੈਸੇ ਤੁਸੀਂ ਆ ਜਿਹੜੇ
ਸਾਹਿਬ
ਉਹਨੇ ਜੇਬ ਚੋਂ
ਪੈਸੇ ਫੜਦੇ ਹੋ, ਇਹ ਕਾਹਦੇ ਲਈ ਲੈਂਦੇ ਹੋ
ਗਿਣ ਕੇ ਤਾਂ ਜੇਬ ਚੋਂ ਕਢਾਏ ਆ, ਜੇਬ ਚੋਂ ਪੈਸੇ
ਤੁਸੀਂ? ਕਮ ਸੇ ਕਮ ਤੁਸੀਂ ਇੰਚਾਰਜ ਹੋ ਚੌਕੀ ਦੇ।
ਆਹ ਜੇਬ ਚੋਂ ਕਢਾਏ ਨਾ ਪੁਲਿਸ ਚੋਂ ਆਪ ਲਾਈਵ ਚੱਲ ਰਿਹਾ
ਕਿਹਨੇ ਆਏ ਨੇ? ਕਿਹਨੇ ਆਏ ਆ?
ਉਧਰੋਂ।
ਚੌਕੀ ਇੰਚਾਰਜ ਸਾਹਿਬ ਕੀ ਗੁੱਲ ਖਿਲ ਰਹੇ ਆ ਚੌਂਕੀ ਦੇ ਅੰਦਰ?
ਤੁਸੀਂ ਦੇਖਿਆ ਨਹੀਂ? ਉਹ ਕਹਿ ਰਿਹਾ ਤੁਸੀਂ ਦਿੱਤੇ, ਤੁਸੀਂ ਦੇਖਿਆ ਨਹੀਂ? ਉਹ ਕਹਿ ਰਿਹਾ ਤੁਸੀਂ ਕੋਲ ਬੈਠੇ ਹੋ।
ਬੜੀ ਮਾੜੀ ਗੱਲ ਹੈ। ਇਹਨਾਂ ਨੂੰ ਕਹੋ ਮਾਫੀ ਮੰਗਣ, ਜਿਹੜੇ ਤੁਹਾਡੇ ਮੁਲਾਜ਼ਮ ਹੈਗੇ ਆ, ਮੁੰਡੇ ਤੋਂ ਸੌਰੀ ਫੀਲ ਕਰਾਓ।
ਉਹ ਕਹਿ ਰਿਹਾ
ਉਹਨੂੰ ਕਹੋ ਮਾਫੀ ਮੰਗੋ, ਮੁੰਡੇ ਦੇ ਪੈਸੇ ਮੋੜੋ।
ਨਹੀਂ ਪਰ ਯਾਰ ਤੁਸੀਂ ਦੇਖੋ, ਤੁਸੀਂ ਯਾਰ ਇੱਕ ਬੰਦੇ ਤੋਂ ਪੈਸੇ ਲੈ ਰਹੇ ਹੋ,
ਚਲੋ
ਇਹਨਾਂ ਵੱਲੋਂ ਮਿਸਲ ਇਹਨਾਂ ਵੱਲੋਂ ਸਭ ਕੁਝ ਇਹਨਾਂ ਵੱਲੋਂ।
ਇੱਕ ਬੰਦਾ ਪੀੜਤ ਹੈ, ਪੀੜਤ ਬੰਦੇ ਤੋਂ ਤੁਸੀਂ ਪੈਸੇ ਲੈ ਰਹੇ ਹੋ,
ਗੱਲ ਕਰਾਓ ਜਰਾ ਮੁੰਡੇ ਨਾਲ।
ਸੁਣੋ ਮੇਰੀ ਗੱਲ, ਮੈਂ ਇਹ ਦੇਖੋ, ਮੈਂ
ਕਾਹਦੇ ਪੈਸੇ ਲੈ ਰਹੇ ਹੋ
ਹੈਲੋ,
ਵੀ ਗੱਲ ਕਰਦੇ ਹਾਂ ਵੀ ਪਰਚੇ ਇਹਨਾਂ ਵੱਲੋਂ ਆ, ਉਹ ਕਹਿੰਦੇ ਲਿਆ ਲਓ।
ਤੁਸੀਂ? ਇੱਕ ਪੀੜਤ ਤੋਂ ਕਾਹਦੇ ਪੈਸੇ ਲੈ ਰਹੇ ਹੋ? ਨੋ, ਤੁਸੀਂ ਇਸ ਚੀਜ਼ ਦਾ ਜਵਾਬ ਦਿਓ।
ਸੀਬੀਐਸ ਸਾਹਿਬ ਨਾਲ ਗੱਲ ਕਰਾ।
ਇੱਕ ਪੀੜਤ
ਸੀਬੀਐਸ ਸਾਹਿਬ ਨਾਲ।
ਉਹ ਕਹਿੰਦੇ ਮੈਂ ਪੈਸੇ ਨਹੀਂ ਲਏ, ਇਹ ਕਹਿੰਦੇ ਪੈਸੇ ਮੈਨੂੰ ਉਹਨਾਂ ਨੇ ਦਿੱਤੇ, ਤੁਹਾਡਾ ਮੁਲਾਜ਼ਮ ਕਹਿ ਰਹੇ ਪੈਸੇ
ਤੋਂ ਤੁਸੀਂ
ਸੀਬੀਐਸ ਸਾਹਿਬ, ਸੀਬੀਐਸ ਸਾਹਿਬ, ਇਹ ਮਾਫੀ ਮੰਗਾਓ ਇਹਦੇ ਕੋਲੋਂ, ਜਿਹੜੇ ਮੁਲਾਜ਼ਮਾਂ ਨੇ ਪੈਸੇ ਲਏ ਆ, ਤੇ ਇਹਨੂੰ ਕਹੋ ਮਾਫੀ ਮੰਗ, ਚੱਲ ਪੈਸੇ ਦਵਾਓ ਗਰੀਬ ਦੇ ਵਾਪਸ, ਮਾਫੀ ਮੰਗਾਓ।
3000 ਰੁਪਏ ਤੁਹਾਡੇ ਨਾਂ ਦਾ। ਦੱਸੋ ਤੁਸੀਂ ਪੈਸੇ ਲੈ ਰਹੇ ਹੋ ਇੱਥੇ? ਆਪ ਹੀ ਵਕਤ ਦਾ
ਬਾਕੀ ਕਾਰਵਾਈ ਜਿਹੜੀ ਆ, ਮੈਂ ਇਹਦੀ ਕੰਪਲੇਂਟ ਬਿਆਨ ਲਿਖਾਉਣਾ, ਕਮਿਸ਼ਨਰ ਪੁਲਿਸ ਨੂੰ ਵੀ ਕਹਿਣਾ ਤੇ ਡੀਜੀਪੀ ਨੂੰ ਵੀ ਕਹਿਣਾ।
ਹਾਂਜੀ, ਤੁਸੀਂ ਪੈਸੇ ਕਿਹਨਾਂ ਨੂੰ ਫੜਾਤੇ
ਛੱਡਣੇ ਨਹੀਂ ਹੈਗੇ ਪੁਲਿਸ ਵਾਲੇ, ਇਹਨਾਂ ਤੋਂ ਮਾਫੀ ਮੰਗਾ ਕੇ ਮੁੰਡੇ ਦੇ ਪੈਸੇ ਵਾਪਸ ਲੈ ਲਓ।
ਗੱਲ ਤਾਂ ਸੁਣੋ, ਕਰੋ ਕਰੋ ਜਿੰਨਾ ਤੁਸੀਂ
ਨਹੀਂ ਗੱਲ ਬੈਠ ਭਰਾ ਲਈ ਇੱਧਰ ਆਓ।
ਹਾਂਜੀ,
ਚਲੋ,
ਇਹਨੂੰ ਪੁੱਛੋ ਵੀ, ਇਹਨੂੰ ਥਾਣੇਦਾਰ ਨੂੰ ਪੁੱਛੋ, ਮੈਂ ਹੋਲਡ ਕੀਤਾ ਹੋਇਆ ਇਹਨੂੰ, ਇਹਦੀ ਗਲਤੀ ਹੈਗੀ ਆ?
ਇੱਕ ਮਿੰਟ ਜੀ, ਕਰ ਦਿੰਦੇ ਹਾਂ ਜੀ, ਮਾਫ ਕਰ ਦਿੰਦੇ।
ਇਹ ਨਹੀਂ, ਇਹਨਾਂ ਨੂੰ ਪੁੱਛੋ, ਇਹ ਮੁੰਡੇ ਗਲਤੀ ਕਰਦੇ ਆ, ਤੇਰੇ ਜਿਹੜੇ ਮੁਲਾਜ਼ਮ ਆ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਚੌਕੀ ਸਾਹਿਬ। ਹਾਂਜੀ, ਉਹ ਵੀ ਸਰ ਮੇਰੀ ਗੱਲ ਹੋ ਗਈ ਨਾ।
ਕੀ ਨਾਮ ਕੀ ਆ ਸੀਬੀਆ ਸਾਹਿਬ ਇਹਦਾ?
ਹੈਲੋ, ਕਿਹੜਾ ਇੰਚਾਰਜ ਸਾਹਿਬ ਦਾ ਜੀ?
ਇਹਦਾ ਨਾਮ ਕੀ ਹੈ?
ਹੋ ਗਈ ਗੱਲ ਸਰ ਨਾਲ।
ਤੁਸੀਂ ਮਲਕੀਤ ਸਿੰਘ ਹੈਗੇ ਇੰਚਾਰਜ, ਜਿਨ੍ਹਾਂ ਨੇ ਤੁਹਾਡਾ ਕੀ ਨਾਮ ਹੈ?
ਉਹ ਕਹਿੰਦੇ bains ਸਾਹਿਬ ਨੇ ਕਿਹਾ ਵੀ ਸੌਰੀ ਫੀਲ ਕਰੋ ਇਹਨਾਂ ਤੋਂ, ਇਹਨਾਂ ਤੋਂ ਸੌਰੀ ਫੀਲ ਕਰੋ ਵੀ ਅੱਗੇ ਤੋਂ ਇੱਦਾਂ ਦੀ ਗਲਤੀ ਨਹੀਂ
ਜਸਵੰਤ ਸਿੰਘ ਹੈ ਜੀ।
ਬੇਟਾ, ਮੇਰੀ ਗੱਲ ਸੁਣ, ਤੈਨੂੰ
ਕਰਾਂਗੇ।
ਠੀਕ ਹੈ ਸਰ, ਮੈਂ ਇਹ ਵੀ ਆਪਾਂ ਸੋਲਵ ਕਰ ਲੈਂਦੇ ਹਾਂ
ਜਸਵੰਤ ਸਿੰਘ ਤੇ ਪ੍ਰਕਾਸ਼ ਉਹਨਾਂ ਲਏ।
ਹਾਂਜੀ,
ਕੇਸ ਉਹਨਾਂ ਦਾ।
ਬਿਲਕੁਲ ਸੌਰੀ ਫੀਲ ਉਹਨੂੰ ਕਹੋ ਮੇਰੇ ਤੋਂ ਗਲਤੀ ਹੋਈ ਹੈ, ਮੈਂ ਅੱਗੇ ਤੋਂ ਇਦਾਂ ਦਾ ਕੰਮ ਨਹੀਂ।
ਠੀਕ ਹੈ, ਇਹਨਾਂ ਨੂੰ ਮਾਫ ਨਹੀਂ ਕਰਨਾ। ਇਹਨਾਂ ਦਾ ਬਿਆਨ ਮੁੰਡੇ ਦਾ ਕਮਿਸ਼ਨਰ ਨੂੰ ਮੈਂ ਕਹਿੰਦਾ ਇਹਦਾ ਬਿਆਨ ਲਿਖਾਓ ਤੇ ਇਹਨਾਂ ਨੂੰ FIR ਦਰਜ ਕਰਾਈਏ ਮੁਲਾਜ਼ਮਾਂ ਤੇ।
ਤੁਹਾਡਾ ਮੁਨਸ਼ੀ ਕਹਿ ਰਿਹਾ ਠੀਕ ਹੈ, ਇਹ ਤਾਂ ਸੌਰੀ ਹੋ ਗਈ, ਠੀਕ ਹੈ, ਪਰ ਕੇਸ ਉਹਨਾਂ ਦਾ ਸੋਲਵ
ਛੱਡਣੇ ਨਹੀਂ ਹੈਗੇ ਇਹ, ਇੱਥੇ ਮਾਫੀ ਮੰਗਾ ਲਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਵੀ ਇਹ ਪੁੱਠੇ ਕੰਮ ਕਰਦੇ ਆ।
ਬੰਦਾ ਕੋਈ ਨਹੀਂ ਵੀ ਦੇ ਸਕਦਾ ਯਾਰ,
ਸਾਰੀ ਰਿਕਾਰਡਿੰਗ ਸਾਰੀ ਪਈ ਹੈ।
ਇੱਕ ਮਿੰਟ, ਇੱਕ ਮਿੰਟ ਭਾਜੀ, ਇਹਨਾਂ ਕੋਲੇ ਗੱਲ ਸੁਣਨੀ ਹੈ।
ਮੇਰੇ ਕੋਲ ਸਾਰੀ ਰਿਕਾਰਡਿੰਗ
ਇੱਕ ਮਿੰਟ ਯਾਰ, ਇੱਕ ਮਿੰਟ
ਤੂੰ ਕਹਿੰਦਾ ਮੈਂ ਤੈਨੂੰ ਕਿਹਾ ਵੀ ਬੰਦੇ ਦੱਸਣੇ, ਕੱਲ ਨੂੰ ਆਜੂ ਬੰਦਾ ਫੜ ਕੇ ਲਿਆਉਣਾ।
ਭਾਜੀ, ਇਹਦੇ ਕੋਲ ਰਿਕਾਰਡਿੰਗ।
ਮੇਰੀ ਰਿਕਾਰਡਿੰਗ 'ਚ ਗੱਲ ਹੀ ਨਹੀਂ ਹੈਗੀ ਜੀ, ਮੇਰੀ ਰਿਕਾਰਡਿੰਗ 'ਚ ਗੱਲ ਹੀ ਨਹੀਂ ਹੈਗੀ, ਤੁਸੀਂ ਕਿਹਾ ਬੰਦੇ ਫੜ ਕੇ।
ਜਦੋਂ ਨਾ ਹੀ ਤੁਹਾਡਾ ਪਾਤਾ ਨਾਲ ਇੰਚਾਰਜ ਸਾਹਿਬ ਨੇ ਲੈਣੇ ਆ।
ਇੰਚਾਰਜ ਸਾਹਿਬ, ਗੱਲ ਸੁਣੋ, ਪਹਿਲੀ ਰਿਕਾਰਡਿੰਗ ਵੀ ਹੈਗੀ ਹੈ।
ਹੈਲੋ,
ਜਿਹਦੇ ਚ ਸੌਦਾ ਚੁੱਕਿਆ ਗਿਆ, ਉਹ ਵੀ ਰਿਕਾਰਡਿੰਗ ਹੈ, ਕੱਚਾ ਕੰਮ ਨਹੀਂ ਹੈਗਾ।
ਜੀ।
ਜਿਹਦੇ ਚ ਸੌਦਾ ਚੁੱਕਿਆ ਇਹਨਾਂ ਨੇ, ਉਹ ਵੀ ਰਿਕਾਰਡਿੰਗ ਸਾਡੇ ਕੋਲ ਹੈ। ਹੁਣ ਤਿੰਨ ਫੋਨ ਗਏ ਆ, ਆਜਾ ਫਟਾਫਟ ਲੈ ਕੇ ਪੈਸੇ। ਉਹ ਵੀ ਇਹਨੇ ਨਹੀਂ ਕੀਤਾ ਫੋਨ, ਭਾਈ ਸਾਹਿਬ ਕਰ ਰਹੇ ਫੋਨ, ਜਲਦੀ ਆਜਾ ਪੈਸੇ ਲੈ ਕੇ।
ਹਾਂਜੀ।
ਉਹ ਵੀ ਰਿਕਾਰਡਿੰਗ ਹੈਗੀ ਸਾਡੇ ਕੋਲ।
ਹਾਂਜੀ ਹਾਂਜੀ, ਉੱਪਰ ਦੀ ਡੀਐਮ।
ਦੱਸੋ ਕਾਹਦੇ ਪੈਸੇ ਆ? ਕਾਹਦੇ ਪੈਸੇ ਆ? ਦੱਸੋ ਕਚਹਿਰੀ ਤੋਂ ਕਾਹਦੇ ਪੈਸੇ ਨੇ? ਕਚਹਿਰੀ ਜਾਣ ਦੇ ਪੈਸੇ ਹੁੰਦੇ ਨੇ। ਭਾਈ ਸਾਹਿਬ, ਅਜੇ ਵੀ ਤੁਸੀਂ ਮੁਲਾਜ਼ਮ ਹੋ,
ਚਲੋ ਯਾਰ,
5000 ਰੁਪਇਆ ਲੁੱਟੋ ਇਹਨਾਂ ਦੀ। ਇਹਨਾਂ ਨੇ 2000 ਰੁਪਇਆ ਫੜ ਲਿਆ, ਇਹਨੇ 3000 ਰੁਪਇਆ ਅੰਦਰ ਦੇ ਗਿਆ।
ਹੋਰ ਦੱਸੋ।
ਆ ਦੇਖੋ ਸਾਡੇ ਕੋਲ, ਆ ਦੇਖੋ ਜੀ, ਸਾਡੇ ਕੋਲ
ਆ ਪੁੱਛੋ,
ਲਾਈਵ ਆ,
ਲਾਈਵ
ਤੁਸੀਂ ਕਹਿ ਦਿਓ ਮੇਰੇ ਕੋਲ 5000
3000 ਰੁਪਇਆ ਕਹਿੰਦਾ ਅੰਦਰ ਦੇ ਕੇ ਆਓ ਜਾ ਕੇ, ਚਾਰ ਸਾਹਿਬ ਨੂੰ ਮਿਲੋ। ਮੇਰਾ ਦੋ ਮੈਨੂੰ ਦੇ ਦੇ।
ਤੇ ਮੈਂ ਇੱਧਰ ਆਊਂਗਾ ਤਾਂ ਹੀ ਤੁਸੀਂ ਕਹਿੰਦੇ ਅੰਦਰ ਬੰਦੇ ਬੈਠੇ ਤਾਂ
ਭਾਈ, ਪਹਿਲਾਂ ਪਿੱਛੋਂ ਨਹੀਂ ਆਉਂਦੇ ਨੇ, ਕਹਿੰਦੇ ਤੁਹਾਡੇ ਕੋਲ ਕਿੱਥੋਂ ਆ ਜੂ ਬੰਦਾ?
ਨਹੀਂ, ਲਿਖਾਓ ਜੀ ਤੇਰੇ ਕਾਗਜ਼ ਪੂਰਾ ਕਰਾ ਕੇ ਦਿਓ।
ਇਹਨਾਂ ਕੋਲੋਂ ਲਿਖਾ ਕੇ ਦਿਓ ਜੀ।
ਪਹਿਲਾਂ ਤਾਂ ਮੈਂ ਜਦੋਂ FIR ਕਰਾਈ
10,000 ਦਾ ਮੋਟਰਸਾਈਕਲ, 10,000 ਦਾ।
ਪਹਿਲਾਂ ਕਿੰਨੇ ਪੈਸੇ ਲਏ ਆ?
ਇੱਕ ਮਿੰਟ ਯਾਰ, 10,000 ਦਾ, 10,000 ਦਾ, 10,000 ਰੁਪਏ ਰਿਸ਼ਵਤ ਦੀ ਡਿਮਾਂਡ। ਪੰਜਾਬ ਸਾਹਿਬ, 10,000 ਰੁਪਏ ਰਿਸ਼ਵਤ ਦੀ ਡਿਮਾਂਡ ਔਰ ਪੰਜ ਤੇ ਸੌਦਾ ਹੋ ਰਿਹਾ।
FIR ਦੀ ਕਾਪੀ।
ਤੇ ਮੋਟਰਸਾਈਕਲ ਨੇ ਖੁਦ ਲੱਭਿਆ, ਡੇਢ ਮਹੀਨਾ ਹੋ ਗਿਆ ਮਰੀ ਨੂੰ।
ਤਾਂ ਵੀ ਉਹਨਾਂ ਕਿਸੇ
ਉਹਦੀ ਗਲਤੀ ਇੰਨੀ ਹੈ ਕਿ ਉਹਨੇ ਰਪਟ ਲਿਖਾ ਦਿੱਤੀ ਤੁਹਾਡੇ ਤੋਂ ਤੇ ਉਹਨੇ ਆਪਣੀ ਮੋਟਰਸਾਈਕਲ ਲੱਭ ਕੇ ਤੁਹਾਨੂੰ ਜਾ ਕੇ
ਕਿਹਨੇ ਕਿਹਾ ਤੈਨੂੰ? ਤੈਨੂੰ ਕਿਹਨੇ ਕਿਹਾ?
ਉਹਨੇ ਕਿਹਾ 2000 ਰੁਪਇਆ ਫੜੋ, ਮੈਂ ਫੜ ਲਿਆ, ਦੱਸੋ।
ਇਹਨਾਂ ਨੇ ਕਿਹਾ?
ਇਹ ਦੋਸਤੋ ਚੌਕੀ ਡੀਐਮਸੀ ਹਸਪੀਟਲ ਦੀ ਚੌਂਕੀ ਆ।
ਤੁਸੀਂ ਉਹ
ਚੌਕੀ ਦਾ ਹਾਲ ਦੇਖਦੇ ਕੀ ਆ। ਪੰਜਾਬ ਦਾ ਕੋਈ ਥਾਣਾ, ਕੋਈ ਚੌਂਕੀ, ਕੋਈ ਪਟਵਾਰਖਾਨਾ, ਕੋਈ ਤਹਿਸੀਲ, ਕੋਈ ਬਿਜਲੀ ਬੋਰਡ ਦਾ ਦਫ਼ਤਰ, ਕੋਈ ਏਦਾਂ ਦਾ ਹੈਗਾ ਜਿਹੜਾ ਤੁਹਾਡਾ ਕੰਮ ਬਿਨਾਂ ਰਿਸ਼ਵਤ ਤੋਂ ਕਰਦਾ ਹੋਵੇ? ਇਹ ਜਦੋਂ ਵੋਟਾਂ ਆਉਣੀਆਂ ਤੇ ਇਹ ਤਾਲੂ ਨੂੰ ਜੀਭ ਲਾ ਲਾ ਕੇ ਸਪੀਚ ਕਰਦੇ ਆ, ਆਪਣੇ ਚੋਣ ਮਨੋਰਥ ਪੱਤਰਾਂ 'ਚ ਲਿਖਦੇ ਆ 0% corrouption, corrouption ਮੁਕਤ ਸਮਾਜ, corrouption ਫ੍ਰੀ ਪੰਜਾਬ। ਤੇ ਆਹ ਹਾਲਾਤ ਦੇਖ ਲਓ ਕੀ ਹੈ ਇਹਨਾਂ ਦੇ। ਇਸੇ ਤਰੀਕੇ ਇਹ ਜਿਹੜੀ ਪੁਲਿਸ ਦੀ ਚਿੱਟੀ ਵਰਦੀ ਹੈਗੀ ਆ ਨਾ, ਟ੍ਰੈਫਿਕ ਵਾਲੇ ਇੰਨਾ ਲੁੱਟਦੇ ਆ ਲੋਕਾਂ ਨੂੰ। ਉਹਨਾਂ ਦਾ ਟ੍ਰੈਫਿਕ ਵਾਲੇ ਪਾਸੇ ਕੋਈ ਧਿਆਨ ਨਹੀਂਗਾ, ਜਾਮ ਖੁਲਾਉਣ ਵਾਲੇ ਪਾਸੇ ਕੋਈ ਧਿਆਨ ਨਹੀਂਗਾ। ਚੋਰਾਂ ਵਾਂਗੂ ਲੁੱਕ ਕੇ ਖੜ ਜਾਂਦੇ ਆ। ਸਿਰਫ ਕਿਸੇ ਦੇ ਸੀਟ ਬੈਲਟ ਨਹੀਂ ਪਾਈ, ਜਾਮ ਨਹੀਂ ਖੁਲਾਉਣਾ, ਸੀਟ ਬੈਲਟ ਨਹੀਂ ਪਾਈ ਤੇ ਜਦੋਂ ਹੀ ਫੜ ਲੈਣਗੇ, ਲਿਆ 1000, ਲਿਆ 1500। ਐਡੀ ਗੁੰਡਾਗਰਦੀ ਪੰਜਾਬ ਦੇ ਅੰਦਰ। ਇਹ ਪੁਲਿਸ, ਟ੍ਰੈਫਿਕ ਪੁਲਿਸ, ਸਰਕਾਰੀ ਮੁਲਾਜ਼ਮਤ ਬੇਲਗਾਮ ਹੋਈ ਹੋਈ ਬੇਈਮਾਨ ਜਿਹੜੀ ਕਰਪਟ ਹੈਗੀ ਆ। ਤੇ ਅੱਜ ਆ ਦੇਖੋ ਤੁਸੀਂ ਮੁੰਡੇ ਦਾ ਸਿਰਫ 10,000 ਮੋਟਰਸਾਈਕਲ ਹੋਊ ਸਪਲੈਂਡਰ 2010 ਮਾਡਲ ਮਿਲ ਗਿਆ ਚੋਰੀ ਹੋਣ ਤੋਂ ਬਾਅਦ, ਤੇ 10,000 ਰੁਪਇਆ ਉਹਨੂੰ ਛੱਡਣ ਦਾ ਮੰਗ ਰਹੇ ਆ। ਹੁਣ ਦੱਸੋ, ਚੋਰ ਵੱਡਾ ਕਿ ਪੁਲਿਸ ਚੋਰ ਵੱਡੀ ਆ?
ਹੈਲੋ,
ਮਤਲਬ ਚੋਰ ਵੱਧ ਨਿੰਦਣਯੋਗ ਜਾਂ ਪੁਲਿਸ ਵੱਧ ਨਿੰਦਣਯੋਗ?
ਹੈਲੋ,
ਚੋਰ ਨੇ ਤਾਂ ਆਪਣਾ ਮਾੜਾ ਮੋਟਾ ਕੰਮ ਕੀਤਾ, ਸਿੱਟਤਾ ਮੋਟਰਸਾਈਕਲ ਕਿਤੇ, ਤੇ ਪੁਲਿਸ ਉਦੋਂ ਵੱਡੀ ਆ, ਉਦੋਂ ਵੱਡੀ ਚੋਰ ਹੋ ਗਈ ਜਿਹੜੀ ਪੁਰਾਣਾ ਮੋਟਰਸਾਈਕਲ ਦੇਣ ਦਾ 10,000 ਰੁਪਇਆ ਰਿਸ਼ਵਤ ਮੰਗ ਰਹੀ ਆ।
ਹੋ ਗਏ ਤੁਹਾਡੇ ਪੈਸੇ ਪੂਰੇ? ਬੇਟਾ ਤੂੰ ਮੈਨੂੰ ਦੱਸ ਦਿੰਦਾ ਯਾਰ, ਤੂੰ ਦੇ ਮੈਂ ਪੈਸੇ ਕਾਹਦੇ ਤੋਂ ਦੇਣੇ ਨੇ?
ਮੈਂ ਤਾਂ ਹੈਰਾਨ ਆ ਯਾਰ, ਸੰਗ ਹੋਣੀ ਚਾਹੀਦੀ ਹੈ ਯਾਰ ਮਾੜੀ ਮੋਟੀ।
ਹਾਂਜੀ। ਮੇਰਾ ਮੋਟਰਸਾਈਕਲ
ਬੰਦਾ ਮੋਟਰਸਾਈਕਲ ਖੁਦ ਲੱਭ ਕੇ, ਬੰਦਾ ਆਪ ਲੱਭ ਕੇ ਲੈ ਰਿਹਾ ਮੋਟਰਸਾਈਕਲ ਡੇਢ ਮਹੀਨੇ ਬਾਅਦ 10,000 ਦਾ ਮੋਟਰਸਾਈਕਲ
ਸਰ, ਸਤਿ ਸ਼੍ਰੀ ਅਕਾਲ ਜੀ। ਹੈਲੋ।
ਹਾਂ ਹਾਂ।
ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ। ਹੈਲੋ। ਹੈਲੋ। ਲੈ ਕਰਾ
ਆ ਕਰਿਓ ਜੀ।
ਹੈਲੋ।
ਹੈਲੋ।
ਹੈਲੋ, ਹਾਂ ਛੋਟੇ ਵੀਰ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਆਪਣੇ
ਤਨਖਾਹ ਕਿੰਨੀ ਆ ਤੁਹਾਡੀ? ਤਨਖਾਹ ਕਿੰਨੀ ਆ?
40,000 ਮਿਲਦੇ ਕੱਟ ਕਟਾ ਕੇ ਜੀ।
ਕੱਟ ਕਟਾ ਕੇ 40,000?
ਹਾਂਜੀ ਸਰ।
40,000 ਨਾਲ ਸਬਰ ਨੀ ਗਾ, ਕਿੱਡੀ ਵੱਡੀ ਤਨਖਾਹ ਆ।
ਸਰ, ਸਬਰ ਤਾਂ ਹੈਗਾ
ਬ੍ਰਦਰ, ਤੁਹਾਡੇ ਨਾਲ ਨਾ ਸੁਣ, ਛੋਟੇ ਵੀਰ, ਗੱਲ, ਮੇਰੀ ਗੱਲ ਸੁਣੋ, ਇੱਕ ਮਿੰਟ ਸੁਣ ਲਓ।
ਛੋਟੇ ਜੀ ਸਰ।
ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਬੇਰੁਜ਼ਗਾਰ ਫਿਰਦੇ ਆ ਨਾ।
ਹਾਂਜੀ।
ਕਦੇ ਉਹਨਾਂ ਵੱਲ ਦੇਖਿਆ?
ਚਲੋ ਸੌਰੀ ਸਰ।
ਗਲਤੀ ਨਹੀਂ ਕਰੀਦੀ ਹੁੰਦੀ। ਇਹ ਮੁੰਡੇ ਦੀ ਤਨਖਾਹ ਕਿੰਨੀ ਆ? ਸਿਰਫ 7000 ਰੁਪਈਆ। ਪੁਰਾਣਾ ਮੁਸ਼ਕਿਲ ਸੀ, ਮੋਟਰਸਾਈਕਲ ਮਿਲ ਗਿਆ।
ਠੀਕ ਹੈ ਸਰ, ਠੀਕ ਹੈ।
ਮੇਰਾ ਖਿਆਲ 8-9 ਹਜ਼ਾਰ ਤੋਂ ਵੱਧ ਮੋਟਰਸਾਈਕਲ ਨਹੀਂ, ਤੁਸੀਂ 10,000 ਮੋਟਰਸਾਈਕਲ ਛੱਡਣ ਦਾ ਮੰਗੀ ਜਾਂਦੇ ਹੋ।
ਤੇ ਸਰ ਦੇਖੋ, ਮੈਂ ਤਾਂ ਮੁਨਸ਼ੀ, ਮੈਂ ਤਾਂ ਮਿੱਤ ਕੱਢ ਕੇ ਦੇਣੀ ਸੀ। ਮੈਂ ਸੌਰੀ ਮੰਗਦਾ ਸੀ ਵੀ ਇਹ ਬੰਦਾ 2000 ਰੁਪਇਆ ਮੰਗਦਾ।
ਕਿਹੜੇ ਥਾਣੇਦਾਰ ਨੂੰ ਨਾਲ? ਥਾਣੇਦਾਰ ਕਿਹੜਾ ਸੀ ਨਾਲ?
ਹਾਂਜੀ, ਇੰਚਾਰਜ ਸਾਹਿਬ ਦਾ ਮਲਕੀਤ ਸਿੰਘ ਨੇ ਆਪਣੇ ਜੀ।
ਨਾਲ ਥਾਣੇਦਾਰ ਕਿਹੜਾ ਸੀ ਤੁਹਾਡੇ? ਹੂੰ,
ਇੰਚਾਰਜ ਸਾਹਿਬ ਦਾ ਮਲਕੀਤ ਸਿੰਘ ਨੇ ਆਪਣੇ ਜੀ।
ਮਲਕੀਤ ਸਿੰਘ। ਤੇ ਤੁਸੀਂ ਰਲ ਕੇ ਦਿਨ 'ਚ ਇਹੀ ਕੰਮ ਕਰਦੇ ਹੋ?
ਹਾਂਜੀ ਹਾਂਜੀ ਸਰ।
ਕੋਈ ਲੋਕਾਂ ਦੀ ਸੇਵਾ ਭਾਵਨਾ ਵੀ ਹੈਗੀ ਆ ਜਾਂ ਸਾਰਾ ਦਿਨ ਹੀ ਕੁੱਤਿਆਂ ਤੇ ਲੱਗ?
ਚਲੋ ਸੌਰੀ ਸਰ, ਮੈਂ ਗਲਤੀ ਮੰਨਦਾ ਵੀ ਇਹ ਗੱਲ ਦੀ ਤੇ, ਪਰ ਆਪਾਂ ਹਰੇਕ ਨੂੰ ਕੱਢ ਕੇ ਦੇਣਾ, ਪਰਚੀ ਹਰੇਕ ਬੰਦੇ ਨੂੰ ਦੇਣੀ ਆ, ਆਪਾਂ ਜਿਹੜਾ ਕੋਰਟ ਜਾਣਾ। ਇਹ ਬੰਦੇ ਤੇ 2000 ਰੁਪਇਆ ਹੈ।
ਅਕਲ ਕਰ ਲੋ, ਅਕਲ ਕਰ ਲੋ, ਅਕਲ ਕਰ ਲੋ ਬ੍ਰਦਰ, ਅਕਲ ਕਰ ਲੋ, ਨਾ ਕਰੋ ਇਹ ਕੁੱਤੇ ਕੰਮ। ਕਿਉਂ ਤੁਸੀਂ ਨਾਮ ਪੁਲਿਸ ਦਾ ਬਦਨਾਮ ਕਰਦੇ ਹੋ?
ਚਲੋ ਸੌਰੀ ਸਰ। ਠੀਕ ਹੈ, ਸੌਰੀ ਸਰ, ਸੌਰੀ।
ਆ ਕਰਾਓ ਮੁੰਡੇ ਨਾਲ ਗੱਲ ਜਰਾ।
ਕਰਿਓ ਸੀ।
ਹਾਂਜੀ ਬੇਟਾ, ਮਨੀ ਨਾਲ ਗੱਲ, ਸੀਬੀਆਈ ਜੀ ਨਾਲ ਗੱਲ ਕਰਾ ਦੇ ਮੇਰੀ।
ਹਾਂਜੀ ਮੈਂ ਸਾਹਿਬ।
ਸੀਬੀਆਈ ਜੀ ਆ ਜਾਓ ਵਾਪਸ ਆ ਕੇ ਤੇ ਪ੍ਰੈਸ ਵੀ ਇਕੱਠੀ ਕਰੋ ਤੇ ਇੱਕ ਇਹਦੀ ਸਟੇਟਮੈਂਟ ਵੀ ਲਿਖਾਓ ਮੁੰਡੇ ਦੀ, ਸਾਰਾ ਬਿਆਨ ਲਿਖਾ ਕੇ।
ਹਾਂਜੀ ਹਾਂਜੀ
ਤੇ ਮੈਂ ਡੀਜੀ ਨੂੰ ਵੀ ਕਹਿਣਾ, ਇਹ ਚੌਂਕੀ ਇੰਚਾਰਜ ਤੇ ਜਿਹੜਾ ਮੁਨਸ਼ੀ ਨੇ ਕਿਹਾ ਵੀ ਮੇਰੇ ਨਾਲ ਥਾਣੇਦਾਰ ਮਲਕੀਤ ਸਿੰਘ ਆ, ਇਹ ਮੈਨੂੰ ਉਹਨੇ ਹੀ ਕਿਹਾ ਸੀ। ਇਹ ਆਡੀਓ ਨਾਲ ਕਲਿੱਪ ਬਣਾ ਕੇ ਦਿਓ, ਆ ਕੇ ਇਹਦਾ ਬਿਆਨ ਲਿਖਾਈਏ ਤੇ ਇਹਨਾਂ ਨੂੰ ਚਲਦੇ ਕਰਾਈਏ,
ਹਾਂਜੀ।
FIR ਦਰਜ ਕਰਾਉਣੇ ਆ। ਆ ਜਾਓ, ਲੈ ਆਓ ਪੈਸੇ, ਸਾਰਾ ਸਮਾਨ ਬੰਨ ਲਓ, ਪ੍ਰੈਸ ਇਕੱਠੀ ਕਰਕੇ ਪ੍ਰੈਸ ਨੂੰ ਦਿਓ ਸਟੇਟਮੈਂਟ ਇਹ।
ਆ ਜਾਓ ਭਾਜੀ।
ਸੋ ਦੋਸਤੋ, ਆ ਹਾਲਾਤ ਆ, ਤੁਹਾਨੂੰ ਲਾਈਵ ਦਿਖਾਇਆ। ਚੌਂਕੀ ਥਾਣਿਆਂ ਦੇ ਅੰਦਰ ਬਿਨਾਂ ਪੈਸੇ ਤੋਂ ਗੱਲ ਹੀ ਕੋਈ ਨਹੀਂ ਹੈਗੀ। ਕਿਸੇ ਸਰਕਾਰੀ ਦਫ਼ਤਰ ਦੇ ਅੰਦਰ ਚਲੇ ਜਾਓਗੇ, ਹਰ ਸਰਕਾਰੀ ਦਫ਼ਤਰ ਦੇ ਅੰਦਰ ਰਿਸ਼ਵਤਖੋਰੀ ਦਾ ਬੋਲਬਾਲਾ, ਜਲੀਲ ਕਰ ਕਰਕੇ ਲੋਕਾਂ ਨੂੰ ਲੁੱਟਦੇ ਆ। ਪਹਿਲਾਂ ਜਲੀਲ ਕਰਦੇ ਆ, ਫਿਰ ਲੁੱਟਦੇ ਆ। ਬੰਦਾ ਬੇਵਸ ਹੋਇਆ ਕਰੇ ਕੀ? ਬੇਵਸ ਹੋਇਆ ਫਿਰ ਉਹ ਆਪਣੀ ਵਿਚਾਰਾ ਕਿਰਤ ਕਮਾਈ ਦੇ ਵਿੱਚੋਂ ਦਸਾਂ ਨੌਆਂ ਦੀ ਜਿਹੜੀ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ, ਉਹਦੇ 'ਚ ਇਹਨਾਂ ਦੀ ਜੇਬ ਭਰਦਾ ਆ। ਸ਼ਰਮ ਨਹੀਂ ਆਉਂਦੀ? ਦੇਖ ਲਓ, ਮੈਨੂੰ ਕਹਿ ਕੇ ਹਟਿਆ, ਕਹਿੰਦਾ ਜੀ ਕੱਟ ਕਟਾ ਕੇ 40,000 ਰੁਪਈਆ ਤਨਖਾਹ ਮਿਲਦੀ ਹੈ। ਨਾਲ ਕੌਣ ਆ? ਨਾਲ ਹੈਗਾ ਜੀ ਮੇਰੇ ਥਾਣੇਦਾਰ ਮਲਕੀਤ ਸਿੰਘ। ਮਤਲਬ ਐਦੂ ਵੱਡਾ ਕੋਈ ਹੋ ਸਕਦਾ? ਚੌਂਕੀ ਆ ਦਇਆਨੰਦ ਹਸਪੀਟਲ ਦੀ, ਥਾਣਾ ਡਿਵੀਜ਼ਨ ਨੰਬਰ 8 ਤੇ ਚੌਂਕੀ ਲਿਖਿਆ ਪੁਲਿਸ DMC ਚੌਂਕੀ। ਸ਼ਰਮ ਨਾਮ ਦੀ ਚੀਜ਼ ਹੈ ਨਹੀਂ। ਤੇ ਹੈਰਾਨਗੀ ਆਉਂਦੀ ਆ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਜਾਂ ਸਰਕਾਰਾਂ ਦੇ ਨੁਮਾਇੰਦੇ ਆ, ਕਿ ਉਹਨਾਂ ਨੂੰ ਨਹੀਂ ਇਹ ਸਾਰਾ ਕੁਝ ਦਿਖਦਾ? ਇਹ ਇਕੱਲਾ ਤੁਹਾਨੂੰ ਤੇ ਦੋਸਤੋ ਮੈਨੂੰ ਫਿਕਰ ਆ, ਅਫਸੋਸ ਆ ਦੋਸਤੋ ਇਸ ਗੱਲ ਦਾ ਕਿ ਅੱਜ ਸੱਤਾਧਾਰੀ ਲੋਕ ਤੇ ਬੇਈਮਾਨ ਅਫਸਰ ਆਪਸ ਦੇ ਵਿੱਚ ਰਲੇ ਹੋਏ ਆ, ਰਲ ਕੇ ਸਮਾਜ ਨੂੰ ਤੇ ਲੋਕਾਂ ਨੂੰ ਲੁੱਟਣ ਦਾ ਕੰਮ ਕਰ ਰਹੇ ਆ। ਤੇ ਦੋਸਤੋ, ਮੈਂ ਸ਼ੁਕਰੀਆ ਅਦਾ ਕਰਦਾ ਇਸ ਨੌਜਵਾਨ ਦੋਸਤ ਦਾ, ਨਾਮ ਹੈਗਾ ਇਹਦਾ ਮਨਪ੍ਰੀਤ। ਮਨਪ੍ਰੀਤ ਨੇ ਬੜੀ ਜੁਰਤ ਦਿਖਾਈ ਆ, ਜਿਹੜਾ ਸਾਡੀ ਟੀਮ ਕੋਲੇ, ਸਰਦਾਰ ਰਣਧੀਰ ਸਿੰਘ ਸੀਬੀਆ ਸਾਹਿਬ ਕੋਲੇ, ਡਾਕਟਰ ਬਾਲੀ ਜੀ ਹੋਰਾਂ ਕੋਲੇ ਗਿਆ। ਤੇ ਅਸੀਂ ਸਵੇਰੇ, ਮੈਂ ਤਾਂ ਅੱਜ ਸਮਰਾਲੇ ਮੀਟਿੰਗਾਂ ਸੀਗੀਆਂ, ਮੈਂ ਸਮਰਾਲੇ ਆ ਤੇ ਮੈਂ ਇਹਨਾਂ ਨੂੰ ਤਿਆਰ ਕਰਕੇ ਭੇਜਿਆ ਵੀ ਜਾਓ। ਸੋ ਤੁਹਾਨੂੰ ਵੀ ਮੇਰੀ ਪੰਜਾਬ ਦੇ ਲੋਕੋ ਅਪੀਲ ਹੈਗੀ ਆ, ਬੇਨਤੀ ਆ, ਇਹਨਾਂ ਨੂੰ ਪੈਸੇ ਨਾ ਦਿਓ। ਇਹਨਾਂ ਦਾ ਚਿਹਰਾ ਸਮਾਜ ਦੇ ਵਿੱਚ ਬੇਨਕਾਬ ਕਰਕੇ ਇਹਨਾਂ ਨੂੰ ਬੇਇੱਜ਼ਤ ਕਰੀਏ, ਸਮਾਜ ਦੇ ਅੰਦਰ ਜਿਹੜੇ ਬੇਈਮਾਨ ਲੋਕ ਉਹਨਾਂ ਦਾ ਐਕਸਪੋਜ਼ ਕਰੀਏ। ਚਿਹਰਾ ਬੇਨਕਾਬ ਹੋਏਗਾ, ਕੱਲ ਨੂੰ ਇਹ ਸਮਾਜ ਦੇ ਅੰਦਰ ਜਾਣਗੇ, ਪਤਾ ਲੱਗਿਆ ਕਾਰਵਾਈ ਵੀ ਕਰਾਵਾਂਗੇ। ਇਹ ਨਹੀਂ ਹੈਗਾ ਕਿ ਅਸੀਂ ਛੱਡ ਦੇਣੇ ਆ, ਇਹ ਛੱਡਣੇ ਨਹੀਂ ਹੈਗੇ। ਆ ਮੁੰਡਾ ਮਨਪ੍ਰੀਤ, ਇਹਦਾ ਬਿਆਨ ਸਟੇਟਮੈਂਟ ਲਿਖਾ ਕੇ ਪੁਲਿਸ ਨੂੰ ਦਵਾਂਗੇ। ਡੀਜੀਪੀ ਦੇ ਨਾਲ ਹੁਣੇ ਹੀ ਗੱਲ ਕਰੂੰਗਾ, ਸੀਪੀ ਦੇ ਨਾਲ ਵੀ ਕਰੂੰਗਾ ਗੱਲ, ਤਾਂ ਜੋ ਇਹਨਾਂ ਦੇ ਵਿਰੁੱਧ ਜਿਹੜੇ ਲੋਕਾਂ ਦੇ ਉੱਤੇ ਝੂਠੇ ਮੁਕੱਦਮੇ ਦਿੰਦੇ, ਇਹਨਾਂ ਦੇ ਉੱਤੇ ਸੱਚਾ ਮੁਕੱਦਮਾ ਦਵਾਵਾਂਗੇ ਤੇ ਇਹਨਾਂ ਨੂੰ ਅਦਾਲਤ ਦੇ ਕਟਹਿਰੇ ਦੇ ਵਿੱਚ ਖੜ ਕੇ ਠੋਕ ਕੇ ਬਿਆਨ ਦੇ ਕੇ ਤੇ ਸਜ਼ਾਵਾਂ ਕਰਾਵਾਂਗੇ। ਸੋ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਜਾਗਰੂਕ ਹੋ ਕੇ ਰਹੋ। ਜਿੱਥੇ ਇਹ ਕੋਈ ਭ੍ਰਿਸ਼ਟਾਚਾਰੀ ਤੰਗ ਪਰੇਸ਼ਾਨ ਕਰਦਾ, ਕਿਰਪਾ ਕਰਕੇ ਸਾਡੇ ਕਿਸੇ ਮੈਂਬਰ ਦੇ ਨਾਲ ਤੁਸੀਂ ਸੰਪਰਕ ਕਰ ਲਿਓ। ਭ੍ਰਿਸ਼ਟਾਚਾਰ ਖਿਲਾਫ ਮੁਹਿੰਮ ਦੇ ਵਿੱਚ ਲੋਕ ਇਨਸਾਫ ਪਾਰਟੀ ਦਾ ਦੋਸਤੋ ਸਾਥ ਦਿਓ, ਜੇ ਪੰਜਾਬ ਦੇ ਵਿੱਚੋਂ ਮਾਫੀਆ ਤੇ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ, thank you very much. ਹੁਣ ਅਗਲੀ ਕਾਰਵਾਈ ਜਿਹੜੀ ਆ ਇਹ ਸੀਬੀਆਈ ਜੀ ਸਾਰੇ ਜਾ ਕੇ ਕਰਾਉਣਗੇ, ਵਾਪਸ ਆ ਕੇ ਮਿਲਦੇ ਆ ਸਾਰਿਆਂ ਨੂੰ।